ਦੋਸਤੋ, ਆਪਾਂ ਗੱਲ ਕਰਦੇ ਹਾਂ ਆਪਣੇ ਪੁਰਾਣੇ ਪੰਜਾਬ ਦੀ, ਕਿਉਂਕਿ ਅੱਜ ਕੱਲ੍ਹ ਉਹ ਪੁਰਾਣਾ ਪੰਜਾਬ ਨਹੀਂ ਰਿਹਾ, ਪੁਰਾਣੇ ਪਿੰਡ ਨਹੀਂ ਰਹੇ, ਸੁੰਨਾ ਹੋ ਗਿਆ ਸਭ ਕੁਛ, ਸੁੰਨੀਆਂ ਹੋ ਗਈਆਂ ਥਾਵਾਂ, ਨਾ ਹੀ ਰਿਹਾ ਉਹ ਪੰਜਾਬ, ਨਾ ਉਹ ਰਹੀਆਂ ਛਾਵਾਂ। ਅਤੇ ਖਾਲੀ ਪਏ ਨੇ ਇਹ ਨਲਕੇ, ਸਭ ਖਾਲੀ ਹੋ ਗਿਆ ਜਿੱਥੇ ਲੋਕ ਭਰ ਕੇ ਪਾਣੀ ਲਈ ਜਾਂਦੇ ਸੀਗੇ। ਆਓ ਤੁਹਾਨੂੰ ਦਿਖਾਉਣੇ ਆ, ਇਹ ਪਿੰਡ ਦੇ ਕੱਚੇ ਰਾਹਾਂ ਤੋਂ ਹੋ ਗਏ ਨੇ ਪੱਕੇ, ਨਾ ਰੋਕ ਲੋਕ ਰਹਿ ਗਏ ਨੇ ਸੱਚੇ। ਹੁਣ ਤੁਸੀਂ ਦੇਖ ਸਕਦੇ ਆ ਕਿ ਸਭ ਘਰ ਕੱਚਿਆਂ ਤੋਂ ਹੋ ਗਏ ਨੇ ਪੱਕੇ ਅਤੇ ਗੀਰਿਆਂ ਤੋਂ ਪਿੰਡ ਪਛਾਣੇ ਜਾਂਦੇ ਸੀਗੇ ਅਤੇ ਪਰ ਉਹ ਨਹੀਂ ਰਹੀਆਂ ਗੱਲਾਂ। ਤੁਸੀਂ ਦੇਖ ਸਕਦੇ ਹੋ, ਇਹ ਗਲੀਆਂ ਸੀਗੀਆਂ ਪਹਿਲਾਂ ਕੱਚੀਆਂ ਅਤੇ ਹੁਣ ਇਹ ਪੱਕੀਆਂ ਹੋ ਗਈਆਂ, ਕਿਉਂਕਿ ਉਹ ਲੋਕ ਵੀ ਨਹੀਂ ਰਹੇ ਸੱਚੇ ਅਤੇ ਨਾ ਉਹ ਘਰ ਰਹੇ ਕੱਚੇ। ਅਤੇ ਗੱਲ ਕਰਦੇ ਹਾਂ ਆਪਾਂ ਜਿੱਥੇ ਲੋਕ ਇਕੱਠੇ ਹੋ ਕੇ ਬਹਿੰਦੇ ਸੀ, ਗਲੀਆਂ ਦੇ ਵਿੱਚ ਰੌਣਕਾਂ ਸੀ, ਬੱਚਿਆਂ ਦੇ ਨਾਲ ਗੁੱਲੀ ਡੰਡਾ ਖੇਡਣਾ, ਖੋ ਖੋ ਖੇਡਣਾ, ਸਾਰੀ ਦਿਹਾੜੀ ਕੁ ਕੁੜੀਆਂ ਮੁੰਡਿਆਂ ਨੇ ਇਕੱਠੇ ਰਹਿਣਾ, ਪਰ ਉਹ ਗਲੀਆਂ ਸਭ ਸੁੰਨੀਆਂ, ਸਭ ਥਾਵਾਂ ਹੋ ਗਈਆਂ ਨੇ ਅਤੇ ਬੇਗਾਨੀਆਂ ਵੀ ਛਾਵਾਂ ਹੋ ਗਈਆਂ ਨੇ ਅਤੇ ਮਾਵਾਂ ਹੋ ਗਈਆਂ ਨੇ। ਅਤੇ ਮਿੱਤਰੋ, ਤੁਸੀਂ ਦੇਖ ਸਕਦੇ ਆ ਕਿ ਕੁਛ ਕੁਛ ਝਲਕ ਹਜੇ ਵੀ ਮੇਰੇ ਪੰਜਾਬ ਦੀ, ਚੜ੍ਹਦੇ ਪੰਜਾਬ ਦੀ ਝਲਕ ਹਜੇ ਵੀ ਦਿਖਾਈ ਦਿੰਦੀ ਆ ਕੁਛ ਕੁਛ ਪਿੰਡਾਂ 'ਚੋਂ। ਅਤੇ ਤੁਹਾਨੂੰ ਦਿਖਾਉਣੇ ਆ ਆਪਾਂ ਅੱਗੇ, ਕਿਉਂਕਿ ਪਹਿਲਾਂ ਰੇਤਲੇ ਟਿੱਬੇ ਹੁੰਦੇ ਸੀਗੇ, ਲੋਕੀ ਪਸ਼ੂ ਚਾਰਦੇ ਸੀ, ਡੰਗਰ ਚਾਰਦੇ ਸੀ, ਬੱਕਰੀਆਂ ਚਾਰਦੇ ਸੀ, ਪਰ ਉਹ ਨਹੀਂ ਗੱਲਾਂ ਰਹੀਆਂ। ਅੱਜ ਕੱਲ੍ਹ ਸਾਰੇ ਦਰਖਤ ਵੱਢ ਕੇ, ਛਾਵਾਂ ਵੱਢ ਕੇ ਇਹ ਸੁੱਖ ਦੀ ਜ਼ਿੰਦਗੀ ਜਿਉਂਦੇ ਨੇ। ਕਿੱਦਾਂ ਜਿਉਂਦੇ ਨੇ? ਇਹ ਸੁੱਖ ਦੀ ਜ਼ਿੰਦਗੀ ਆਪਾਂ ਨਹੀਂ ਕਹਿ ਸਕਦੇ। ਇਹ ਸਭ ਕੁਛ ਹਰਿਆ ਭਰਿਆ ਸਭ ਆਪਣੇ ਲਾਲਚ ਦੇ ਲਈ ਅਤੇ ਇਹਨਾਂ ਕਾਰੋਬਾਰਾਂ ਦੇ ਲਈ ਇਹ ਵੱਡੇ ਸੁਪਨੇ ਹੋ ਗਏ ਨੇ ਇਹਨਾਂ ਦੇ, ਪਰ ਉਹ ਮੋਹ ਪਿਆਰ ਨਹੀਂ ਰਹਿ ਗਿਆ ਇਹਨਾਂ ਦੁਨੀਆਂ 'ਤੇ। ਸੁੰਨੀਆਂ ਗਲੀਆਂ ਹੋ ਗਈਆਂ ਅਤੇ ਸੁੰਨੇ ਰਾਹ ਹੋ ਗਏ ਨੇ। ਅੱਜ ਵੀ ਤੁਹਾਨੂੰ ਦਿਖਾ ਦਈਏ, ਇਹ ਸਭ ਪਿੰਡ ਦੇ, ਸਭ ਪੰਜਾਬ ਦੇ ਕੱਚਿਆਂ ਤੋਂ ਪੱਕੇ ਘਰ ਬਣ ਗਏ ਨੇ। ਤੁਸੀਂ ਦੇਖੋ, ਨਾ ਉਹ ਹਰੇ ਦਰਖਤ, ਨਾ ਛਾਵਾਂ ਰਹਿ ਗਈਆਂ, ਕੁਛ ਕੁਛ ਦਰਖਤ ਰਹਿ ਗਏ ਨੇ। ਹਜੇ ਵੀ ਥੋੜ੍ਹੀ ਥੋੜ੍ਹੀ ਮੈਨੂੰ ਮੇਰੇ ਪੰਜਾਬ ਦੀ, ਮੇਰੇ ਪਿੰਡ ਦੀ ਝਲਕ ਨਜ਼ਰ ਆਉਂਦੀ ਆ। ਕੱਚੀਆਂ ਛੱਤਾਂ ਅੱਜ ਵੀ ਮੈਨੂੰ ਨਜ਼ਰ ਆਉਂਦੀਆਂ ਮੇਰੇ ਪੰਜਾਬ 'ਚ ਮਿੱਤਰੋ। ਨਾ ਉਹ ਪਹਾੜੀ ਕਿੱਕਰਾਂ ਰਹਿ ਗਈਆਂ, ਨਾ ਉਹ ਨਿੰਮਾਂ ਰਹਿ ਗਈਆਂ, ਨਾ ਕੋਈ ਵੀ ਦਰਖਤ ਨਹੀਂ ਰਹਿ ਗਿਆ, ਨਾ ਬੋਹੜ ਦੀ ਛਾਂ ਰਹਿ ਗਈ ਆ ਦੋਸਤੋ। ਅਤੇ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਲੋਕਾਂ 'ਚ ਬੜਾ ਏਕਤਾ ਹੁੰਦੀ ਸੀ, ਬੜਾ ਮੋਹ ਪ੍ਰੇਮ ਹੁੰਦੇ ਸੀ, ਕੱਚੇ ਘਰ ਹੁੰਦੇ ਸੀ। ਕੁਛ ਕੁਛ ਹਜੇ ਵੀ ਕੱਚੇ ਕੱਚੀਆਂ ਕੰਧਾਂ ਰਹਿ ਗਈਆਂ ਨੇ। ਹਜੇ ਵੀ ਮੇਰੇ ਪੰਜਾਬ ਦੀ, ਮੇਰੇ ਪਿੰਡ ਦੀ ਯਾਦ ਦਿਵਾਉਂਦੀਆਂ ਨੇ ਕੱਚੀਆਂ ਕੰਧਾਂ ਅਤੇ ਛੋਟੇ ਛੋਟੇ ਬੱਚਿਆਂ ਦੇ ਨਾਲ ਖੇਡਣਾ। ਇਹ ਸਭ ਕੁਛ ਪਰਾਇਆ ਹੋ ਗਿਆ, ਸਭ ਘਰ ਪੱਕੇ ਹੋ ਗਏ ਨੇ। ਹਜੇ ਵੀ ਕੁਛ ਮੈਨੂੰ ਯਾਦ ਆਉਂਦਾ ਮੇਰੇ ਪੰਜਾਬ 'ਚ, ਇਹ ਬੱਚਿਆਂ 'ਚ ਹਜੇ ਵੀ ਨਜ਼ਰ ਆਉਂਦੀਆਂ ਕੁਛ ਕੁਛ ਯਾਦਾਂ, ਕੁਛ ਕੁਛ ਪਿੰਡ ਇਕੱਠੇ ਖੇਡਣਾ, ਇਕੱਠਿਆਂ ਨੇ ਪੜ੍ਹਨਾ ਅਤੇ ਕੁਛ ਪਤਾ ਹੀ ਨਹੀਂ ਹੁੰਦਾ। ਇੰਨਾ ਸੋਹਣੇ ਦਿਨ ਲੰਘਦੇ ਸੀ, ਹੁਣ ਤਾਂ ਸੋਚਾਂ ਦੇ ਵਿੱਚ ਦਿਨ ਲੰਘਦੇ ਨੇ ਹਰ ਇੱਕ ਇਨਸਾਨ ਦੇ। ਦੋਸਤੋ, ਦੇਖ ਲਓ ਤੁਸੀਂ, ਰੁੱਖ ਵੱਡੇ ਵੱਢ ਦਿੱਤੇ ਗਏ ਨੇ, ਨਾ ਕੋਈ ਚਿੜੀਆਂ ਨਾ ਕਾਂ ਬਨੇਰਿਆਂ 'ਤੇ ਰਹਿ ਗਏ ਨੇ। ਵੀਡੀਓ ਚੰਗੀ ਲੱਗੀ ਤਾਂ।